ਕਿਹਾ ਇਹ ਜਾ ਰਿਹਾ ਕਿ ਕਿਤੇ ਨਾ ਕਿਤੇ ਸਰਗਰਮੀਆਂ ਜਿਹੜੀਆਂ ਨੇ ਸਾਰੀਆਂ ਪਾਰਟੀਆਂ ਨੇ ਹੀ ਚਾਲੂ ਕਰ ਦਿੱਤੀਆਂ ਨੇ, ਭਾਵੇਂ ਉਹ ਕਾਂਗਰਸ ਦੇ ਵੱਲੋਂ ਹੋਣ, ਆਮ ਆਦਮੀ ਪਾਰਟੀ ਦੇ ਵੱਲੋਂ ਹੋਣ ਜਾਂ ਅਕਾਲੀ ਦਲ, ਕਿਹੜਾ ਧੜਾ ਸਾਹਮਣੇ ਆਏਗਾ ਔਰ ਇਸ ਤੋਂ ਇਲਾਵਾ ਬਾਕੀ ਦੀਆਂ ਜਿਹੜੀਆਂ ਪੰਥਕ ਧਿਰਾਂ ਹੈਗੀਆਂ, ਕੀ ਉਹ ਕੁਝ ਵੀ ਕਰ ਪਾਉਣਗੀਆਂ ਜਾਂ ਨਹੀਂ? ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਕਿਹੋ ਜਿਹੀਆਂ ਸਰਗਰਮੀਆਂ ਜਿਹੜੀਆਂ ਚੱਲ ਰਹੀਆਂ ਨੇ?
ਸੋ ਮੀਡੀਆ ਮੈਨੇਜਮੈਂਟ ਆਮ ਆਦਮੀ ਪਾਰਟੀ ਵਾਲਿਆਂ ਨੇ ਬਹੁਤ ਵਧੀਆ ਕਰ ਰੱਖੀ ਹੈਗੀ ਆ। ਸੋ ਕਾਫੀ ਜਿਹੜਾ ਹੈਗਾ ਖਬਰਾਂ ਜਾਂ ਹੋਰ ਜਿਹੜਾ ਉਹਨਾਂ ਦੇ ਵਿੱਚ ਹੈਗਾ ਇੱਕ ਸਿਸਟਮ ਜਿਹਾ ਲਾਲਾ ਲਾਲਾ ਜੀ ਕਰਨ ਵਾਲਾ ਜਾਂ ਆਪਣੇ ਕੰਮ ਤੋਂ ਵੱਧ ਪ੍ਰਚਾਰ ਕਰਨ ਦਾ। ਸੋ ਦਿੱਲੀ ਦੀ ਮੁੱਖ ਮੰਤਰੀ ਬੀਬੀ ਜੀ ਨੇ ਕਿਹਾ ਹੈਗਾ ਵੀ ਇੱਕ ਸਤੱਤਰ ਲੱਖ ਦੇ ਪ੍ਰੋਜੈਕਟ, ਸਤੱਤਰ ਲੱਖ ਦਾ ਪ੍ਰੋਜੈਕਟ ਸੀ, ਚੌਵੀ ਕਰੋੜ ਦੀ ਐਡਵਰਟਾਈਜ਼ਮੈਂਟ ਹੋਈ ਹੈ। ਸੋ ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਕੰਮ ਹੈ। ਸੋ ਉਹ ਐਡਵਰਟਾਈਜ਼ਮੈਂਟ ਕਾਫੀ ਜ਼ਿਆਦਾ ਆ ਹੋ ਰਹੀ ਹੈ। ਕਾਂਗਰਸ ਨੂੰ ਇਹ ਲੱਗਦਾ ਵੀ ਜਿੰਨੀ ਅਕਾਲੀ ਵੋਟ ਆਪਣੇ ਤੌਰ ਤੇ ਖਿੱਚ ਲੈਣਗੇ, ਉਹਦਾ ਫਾਇਦਾ ਕਾਂਗਰਸ ਨੂੰ ਹੋਵੇਗਾ।
ਜੀ। ਹੂੰ
ਕਾਂਗਰਸ ਦਾ ਵੋਟ ਪਰਸੈਂਟੇਜ ਜਿਹੜਾ ਸਟੇਬਿਲਿਟੀ ਨਾਲ ਚੱਲਦਾ ਹੈਗਾ, ਆਮ ਆਦਮੀ ਪਾਰਟੀ ਤੋਂ ਜਿਹੜੀ ਵੋਟ ਵਾਪਸ ਅਕਾਲੀ ਦਲ ਵੱਲ ਆਏਗੀ ਜਾਂ ਕੁਝ ਕਾਂਗਰਸ ਵੱਲ ਆਏਗੀ, ਕਾਂਗਰਸ ਦਾ ਜਿਹੜਾ ਆਪਣਾ ਵੋਟ ਬੈਂਕ ਹੈਗਾ ਉਹ ਸਟੇਬਿਲਿਟੀ ਨਾਲ ਲਾ ਕੇ, ਕਿਉਂਕਿ ਸੱਤ ਮੈਂਬਰ ਆਫ ਪਾਰਲੀਮੈਂਟ ਇਹਨਾਂ ਨੇ ਬਕਾਇਦਾ ਦਿੱਤੇ ਹੈਗੇ ਆ।
ਹੂੰ ਹੂੰ ਹੂੰ
ਵੀ ਸਭ ਤੋਂ ਜ਼ਿਆਦਾ ਜਿਹੜੀ ਡਰੀ ਹੋਈ ਆ ਭਾਰਤ ਸਰਕਾਰ, ਉਹ ਅਮ੍ਰਿਤਪਾਲ ਸਿੰਘ ਵਾਲੇ ਧੜੇ ਤੋਂ ਡਰੀ ਹੋਈ ਆ। ਜੇ ਸੁਖਬੀਰ ਸਿੰਘ ਬਾਦਲ ਤੋਂ ਭਾਜਪਾ ਵਾਕਈ ਖਹਿੜਾ ਛਡਾਉਣਾ ਚਾਹੁੰਦੀ ਹੋਵੇ ਤਾਂ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾ ਕੇ ਇਸ ਧੜੇ ਦਾ ਸਫਾਇਆ ਹੋ ਸਕਦਾ।
ਹੂੰ
ਪਰ ਭਾਰਤ ਸਰਕਾਰ ਇਸ ਗੱਲੋਂ ਡਰ ਰਹੀ ਹੈ ਵੀ ਉਹਦੀ ਬਦਲਵਾਂ ਆਊਗਾ ਕੌਣ?
ਹੂੰ ਹੂੰ ਹੂੰ
ਜੇ ਬਦਲਵਾਂ ਅਮ੍ਰਿਤਪਾਲ ਸਿੰਘ ਵਾਲਾ ਗਰੁੱਪ ਆ ਜਾਂਦਾ, ਉਹ ਤਾਂ ਸੁਖਬੀਰ ਸਿੰਘ ਬਾਦਲ ਨਾਲੋਂ ਤਾਂ ਉਹਨਾਂ ਲਈ ਬਹੁਤ ਵੱਡੀ ਚੁਣੌਤੀ ਹੋਵੇਗੀ, ਹਨਾ।
ਹੂੰ ਹੂੰ
ਸੋ ਇਸ ਕਰਕੇ ਉਹ ਹਾਲ ਦੀ ਘੜੀ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਹੀ ਸ਼੍ਰੋਮਣੀ ਕਮੇਟੀ ਦੇ ਕਾਬਜ਼ ਰੱਖਣਾ ਚਾਹੁੰਦੇ ਆ।
ਕਰ ਲੈਂਦੇ ਆ ਮੈਂਬਰ ਆਫ ਪਾਰਲੀਮੈਂਟ ਭਾਈ ਅਮ੍ਰਿਤਪਾਲ ਸਿੰਘ ਹੋਣਾ ਦੀ। ਉਹਨਾਂ ਦਾ ਐਨਐਸਏ ਜਿਹੜਾ ਹਟਣ ਦੀਆਂ ਗੱਲਾਂ ਨੇ ਉਹ ਵੀ ਚੱਲ ਰਹੀਆਂ ਨੇ ਔਰ ਬਿਹਾਈਂਡ ਦਾ ਸੀਨ ਹੋਰ ਵੀ ਬਹੁਤ ਕੁਝ ਚੱਲ ਰਿਹਾ ਹੈਗਾ ਕਿ ਸ਼ਾਇਦ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਦੂਜੇ ਕੇਸਾਂ ਦੇ ਵਿੱਚ ਹੋਵੇਗੀ। ਕੀ ਕੁਝ ਚੱਲ ਰਿਹਾ ਇਸ ਕੇਸ ਦੇ ਵਿੱਚ?
ਹਾਂਜੀ ਹਾਂਜੀ ਸੋ ਅੱਜ ਹੀ ਮੇਰੇ ਖਿਆਲ ਉਹਨਾਂ ਦੇ ਜਿਹੜੇ ਡੀਆਈਜੀ ਆ ਅੰਮ੍ਰਿਤਸਰ ਰੇਂਜ ਦੇ ਸਤਿੰਦਰ ਸਿੰਘ, ਜਿਹੜੇ ਸਵਰਨ ਘੋਟਨੇ ਦਾ ਬੇਟਾ ਮੰਨਿਆ ਜਾਂਦਾ, ਜਿਹਨੇ ਸਿੱਖਾਂ ਤੇ ਬਹੁਤ ਤਸ਼ੱਦਦ ਕਰਿਆ ਔਰ ਝੂਠੇ ਪੁਲਿਸ ਮੁਕਾਬਲੇ ਬਣਾਏ ਹੈਗੇ ਆ, ਸੋ ਉਹ ਇਸ ਕੇਸ ਨੂੰ ਡੀਲ ਕਰ ਰਹੇ ਆ।
ਹੂੰ
ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਅਖਬਾਰਾਂ ਵਿੱਚ ਛਪੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇਹ ਇਹ ਕਿਹਾ ਹੈਗਾ ਵੀ ਅਮ੍ਰਿਤਪਾਲ ਸਿੰਘ ਨੂੰ ਅਜਨਾਲੇ ਵਾਲੇ ਕੇਸ ਵਿੱਚ ਲਿਆ ਕੇ ਗ੍ਰਿਫਤਾਰ ਕੀਤਾ ਜਾਵੇਗਾ ਤੇ ਉਹ ਕੇਸ ਚਲਾਇਆ ਜਾਵੇਗਾ।
ਹੂੰ
ਪੱਤਰਕਾਰਾਂ ਨੇ ਇਹ ਸੰਕੇਤ ਦਿੱਤਾ ਵੀ it means ਬਾਈ ਅਪ੍ਰੈਲ ਨੂੰ ਉਹਨਾਂ ਦਾ ਜਿਹੜਾ ਹੈਗਾ ਉਹ ਐਨ ਐਸ ਏ ਟੁੱਟ ਸਕਦਾ ਹੈ।
ਹੂੰ
ਸੋ ਉਹਨਾਂ ਨੂੰ ਜਿਸ ਤਰ੍ਹਾਂ ਬਾਕੀ ਸਾਥੀਆਂ ਨੂੰ ਇੱਥੇ ਲਿਆ ਕੇ ਇਸ ਕੇਸ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਗਿਆ, ਸੋ ਉਸ ਕੇਸ ਵਿੱਚ ਉਹਨਾਂ ਦਾ ਉਹਨਾਂ ਦਾ ਰਿਮਾਂਡ ਜਾਂ ਪੁੱਛਗਿੱਛ ਆ ਜਿਹੜੀ ਉਹ ਹੋ ਸਕਦੀ ਹੈਗੀ ਆ।
ਜੀ
ਸੋ ਸਤਿੰਦਰ ਸਿੰਘ ਦੇ ਇਸ ਬਿਆਨ ਤੋਂ ਪੱਤਰਕਾਰਾਂ ਨੇ ਇਹ ਜਿਹੜਾ ਹੈਗਾ ਅੰਦਾਜ਼ਾ ਲਾਇਆ, ਕਿਉਂਕਿ ਹਾਲੇ ਤੱਕ ਸਰਕਾਰ ਨੇ ਐਨ ਐਸ ਏ ਵਧਾਉਣ ਲਈ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕਰਿਆ।
ਹੂੰ ਬਿਲਕੁਲ, ਤੇ ਉਹ ਬਾਈ ਅਪ੍ਰੈਲ ਨੂੰ ਖਤਮ ਹੋਣਾ ਹੈਗਾ ਜੀ।
ਬਾਈ ਅਪ੍ਰੈਲ ਨੂੰ ਖਤਮ ਹੋਣਾ, ਪੱਪਲਪ੍ਰੀਤ ਸਿੰਘ ਦਾ ਪੰਦਰਾਂ ਨੂੰ ਹੋਣਾ ਸ਼ਾਇਦ, ਪੰਦਰਾਂ ਜਾਂ ਸੋਲਾਂ ਨੂੰ, ਤੇ ਇਹਨਾਂ ਦਾ ਜਿਹੜਾ ਹੈਗਾ ਬਾਈ ਨੂੰ ਹੋਣਾ।
ਹੂੰ ਜੀ, ਤੇ ਇਹਨਾਂ ਦਾ ਬਾਈ ਨੂੰ। ਹੂੰ
ਸੋ ਮੇ ਬੀ ਵੀ ਉੱਥੋਂ ਐਨ ਐਸ ਏ ਤੋਂ ਇੱਥੇ ਟ੍ਰਾਂਜ਼ਿਟ ਰਿਮਾਂਡ ਚ ਲਿਆ ਕੇ ਇੱਥੇ ਜਿਹੜਾ ਹੈਗਾ ਉਹਨਾਂ ਦਾ ਕੇਸ ਚਲਾਇਆ ਜਾ ਸਕਦਾ ਹੈ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ। ਕਿਹਾ ਇਹ ਜਾ ਰਿਹਾ ਕਿ ਕਿਤੇ ਨਾ ਕਿਤੇ ਸਰਗਰਮੀਆਂ ਜਿਹੜੀਆਂ ਨੇ ਸਾਰੀਆਂ ਪਾਰਟੀਆਂ ਨੇ ਹੀ ਚਾਲੂ ਕਰ ਦਿੱਤੀਆਂ ਨੇ, ਭਾਵੇਂ ਉਹ ਕਾਂਗਰਸ ਦੇ ਵੱਲੋਂ ਹੋਣ, ਆਮ ਆਦਮੀ ਪਾਰਟੀ ਦੇ ਵੱਲੋਂ ਹੋਣ ਜਾਂ ਅਕਾਲੀ ਦਲ ਕਿਹੜਾ ਧੜਾ ਸਾਹਮਣੇ ਆਏਗਾ, ਔਰ ਇਸ ਤੋਂ ਇਲਾਵਾ ਬਾਕੀ ਦੀਆਂ ਜਿਹੜੀਆਂ ਪੰਥਕ ਧਿਰਾਂ ਹੈਗੀਆਂ ਕੀ ਉਹ ਕੁਝ ਵੀ ਕਰ ਪਾਉਣਗੀਆਂ ਜਾਂ ਨਹੀਂ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਕਿਹੋ ਜਿਹੀਆਂ ਸਰਗਰਮੀਆਂ ਜਿਹੜੀਆਂ ਚੱਲ ਰਹੀਆਂ ਨੇ?
ਹਾਂਜੀ ਹਾਂਜੀ, ਸੋ ਸਾਰੇ ਪਾਸਿਓਂ ਹੀ ਅਜੀਤ ਅਖਬਾਰ ਨੇ ਅੱਜ ਮੇਨ ਖਬਰ ਹੈ ਜਿਹੜੀ ਲਾਈ ਹੈਗੀ ਆ ਵੀ ਸਰਗਰਮੀਆਂ ਸ਼ੁਰੂ ਨੇ, ਕਿਉਂਕਿ ਲੁਧਿਆਣੇ ਵਾਲੀ ਸੀਟ ਦੇ ਸੰਦਰਭ ਵਿੱਚ ਆਮ ਆਦਮੀ ਪਾਰਟੀ ਪਹਿਲ ਕਰ ਰਹੀ ਹੈਗੀ ਆ।
ਹੂੰ
ਸੋ ਦਿੱਲੀ ਵਾਲੇ ਉਧਰੋਂ ਵਿਹਲੇ ਹੋ ਗਏ ਆ ਤੇ ਸਾਰੇ ਹੁਣ ਇੱਥੇ ਆ ਕੇ ਸਰਗਰਮੀ ਕਰ ਰਹੇ ਆ ਔਰ ਨਸ਼ਿਆਂ ਵਿਰੁੱਧ ਯੁੱਧ ਦਾ ਬੜੀ ਢੋਲ ਵਜਾ ਕੇ ਜਿਹੜਾ ਪ੍ਰਚਾਰ ਆ ਹੋ ਰਿਹਾ। ਉਹ ਕਿੰਨਾ ਕੁ ਕਾਰਗਰ ਹੈ, ਕਿੰਨੇ ਕੁ ਨਸ਼ੇ ਵਿਕਣੇ ਬੰਦ ਹੋਣਗੇ, ਇਹ ਤਾਂ ਹਲੇ ਬਾਅਦ ਦੀਆਂ ਗੱਲਾਂ ਨੇ, ਪਰ ਜਿਸ ਤਰ੍ਹਾਂ ਦਾ ਉਹ ਆਪਾਂ ਕਹਿ ਸਕਦੇ ਹਾਂ ਮੀਡੀਆ ਮੈਨੇਜਮੈਂਟ ਕਰਦੇ ਆ, ਉਹ ਬਾ ਕਮਾਲ ਆ। ਸੋ ਮੀਡੀਆ ਮੈਨੇਜਮੈਂਟ ਆਮ ਆਦਮੀ ਪਾਰਟੀ ਵਾਲਿਆਂ ਨੇ ਬਹੁਤ ਵਧੀਆ ਕਰ ਰੱਖੀ ਹੈਗੀ ਆ। ਸੋ ਕਾਫੀ ਜਿਹੜਾ ਹੈਗਾ ਖਬਰਾਂ ਜਾਂ ਹੋਰ ਜਿਹੜਾ ਉਹਨਾਂ ਦੇ ਵਿੱਚ ਹੈਗਾ ਇੱਕ ਸਿਸਟਮ ਜਿਹਾ ਲਾਲਾ ਲਾਲਾ ਜੀ ਕਰਨ ਵਾਲਾ ਜਾਂ ਆਪਣੇ ਕੰਮ ਤੋਂ ਵੱਧ ਪ੍ਰਚਾਰ ਕਰਨ ਦਾ। ਸੋ ਦਿੱਲੀ ਦੀ ਮੁੱਖ ਮੰਤਰੀ ਬੀਬੀ ਜੀ ਨੇ ਕਿਹਾ ਹੈਗਾ ਵੀ ਇੱਕ ਸਤੱਤਰ ਲੱਖ ਦੇ ਪ੍ਰੋਜੈਕਟ, ਸਤੱਤਰ ਲੱਖ ਦਾ ਪ੍ਰੋਜੈਕਟ ਸੀ, ਚੌਵੀ ਕਰੋੜ ਦੀ ਐਡਵਰਟਾਈਜ਼ਮੈਂਟ ਹੋਈ ਹੈ। ਸੋ ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਕੰਮ ਹੈ। ਸੋ ਉਹ ਐਡਵਰਟਾਈਜ਼ਮੈਂਟ ਕਾਫੀ ਜ਼ਿਆਦਾ ਆ ਹੋ ਰਹੀ ਹੈ।
ਹੂੰ
ਇਹਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਨੇ ਆਪਣੇ ਤੌਰ ਤੇ ਆਪਣੇ ਜਿਹੜੇ ਸੁਹਿਰਦ ਮੈਂਬਰ ਹੈਗੇ ਆ ਪੁਰਾਣੇ, ਉਹਨਾਂ ਨਾਲ ਸੰਪਰਕ ਵਧਾਉਣੇ ਆ। ਥੋੜ੍ਹੀ ਗਰਮੀ ਆਉਣ ਕਰਕੇ ਉਹ ਢਿੱਲੇ ਨੇ। ਕਾਂਗਰਸ ਬਾਰੇ ਇਹ ਆ ਰਿਹਾ ਵੀ ਬਿਆਨਬਾਜ਼ੀ ਤੱਕ ਸੀਮਤ ਹੈ, ਪਰ ਕਾਂਗਰਸ ਕਿਉਂਕਿ ਆਪਣੇ ਆਪ ਨੂੰ ਬਦਲਵੀਂ ਧਿਰ ਵਜੋਂ ਦੇਖ ਰਹੀ ਹੈ ਹਨਾ ਵੀ ਲੋਕਾਂ ਦਾ ਝੁਕਾਅ ਹੈ ਜਿਹੜਾ ਆਮ ਆਦਮੀ ਪਾਰਟੀ ਤੋਂ ਕਿਸਾਨ ਮੋਰਚੇ ਜਾਂ ਸਿੱਖਾਂ ਦੇ ਐਨਕਾਊਂਟਰਾਂ ਕਰਕੇ ਜਾਂ ਹੋਰ ਇਸ ਤਰ੍ਹਾਂ ਕੋਈ ਵੀ ਵਾਅਦੇ ਨਾ ਪੂਰੇ ਕਰਨ ਕਰਕੇ ਜਿਹੜਾ ਟੁੱਟਦਾ ਜਾ ਰਿਹਾ।
ਜੀ,
ਸੋ ਕਾਂਗਰਸ ਹੈਗੀ ਹੈ ਜਿਹੜੀ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਬਦਲਵੇਂ ਰੂਪ 'ਚ ਸਰਕਾਰ ਬਣਾਉਣ ਦੇ ਸਿਸਟਮ ਵਿੱਚ ਦੇਖ ਰਹੀ ਹੈ।
ਹੂੰ ਹੂੰ
ਕਾਂਗਰਸ ਲੀਡਰਸ਼ਿਪ ਦਾ ਵੱਡਾ ਜਿਹੜਾ ਹੈਗਾ ਦਾਰੋਮਦਾਰ ਇਸ ਤੇ ਖੜਾ ਹੈਗਾ ਵੀ ਅਕਾਲੀ ਜਿਹੜਾ ਧੜੇ, ਅਕਾਲੀਆਂ ਧੜਿਆਂ ਚੋਂ ਜਿਹੜਾ ਵੀ ਇੱਕ ਸਰਵ ਪ੍ਰਵਾਨਿਤ ਧੜਾ ਬਾਹਰ ਆਉਂਦਾ ਉਹ ਮਜ਼ਬੂਤ ਹੋ ਕੇ ਬਾਹਰ ਨਿਕਲੇ, ਕਿਉਂਕਿ ਇਹ ਹੋਇਆ ਵੀ ਅਕਾਲੀ ਦਲ ਦੀ ਜਿੰਨੀ ਹੋਈ ਰੁੱਸੀ ਹੋਈ ਵੋਟ ਸੀ ਬਾਦਲ ਪਰਿਵਾਰ ਨਾਲੋਂ, ਉਹ ਸਾਰੀ ਇੱਕ ਪਾਸੜ ਆਮ ਆਦਮੀ ਪਾਰਟੀ ਨੂੰ ਚਲੇ ਗਈ ਹੈਗੀ ਆ।
ਹੂੰ ਹੂੰ ਹੂੰ
ਸੋ ਕਾਂਗਰਸ ਨੂੰ ਇਹ ਲੱਗਦਾ ਵੀ ਜਿੰਨੀ ਅਕਾਲੀ ਵੋਟ ਆਪਣੇ ਤੌਰ ਤੇ ਖਿੱਚ ਲੈਣਗੇ ਉਹਦਾ ਫਾਇਦਾ ਕਾਂਗਰਸ ਨੂੰ ਹੋਵੇਗਾ।
ਜੀ ਹੂੰ
ਕਾਂਗਰਸ ਦਾ ਵੋਟ ਪਰਸੈਂਟੇਜ ਜਿਹੜਾ ਸਟੇਬਿਲਿਟੀ ਨਾਲ ਚੱਲਦਾ ਹੈਗਾ, ਆਮ ਆਦਮੀ ਪਾਰਟੀ ਤੋਂ ਜਿਹੜੀ ਵੋਟ ਵਾਪਸ ਅਕਾਲੀ ਦਲ ਵੱਲ ਆਏਗੀ ਜਾਂ ਕੁਝ ਕਾਂਗਰਸ ਵੱਲ ਆਏਗੀ, ਕਾਂਗਰਸ ਦਾ ਜਿਹੜਾ ਆਪਣਾ ਵੋਟ ਬੈਂਕ ਹੈਗਾ ਉਹ ਸਟੇਬਿਲਿਟੀ ਨਾਲ ਲਾ ਕੇ, ਕਿਉਂਕਿ ਸੱਤ ਮੈਂਬਰ ਆਫ ਪਾਰਲੀਮੈਂਟ ਇਹਨਾਂ ਨੇ ਬਕਾਇਦਾ ਦਿੱਤੇ ਹੈਗੇ ਆ ਤੇ ਤਿੰਨ ਜਿਹੜੇ ਉਹ ਗਏ ਹੈਗੇ ਆ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ।
ਹੂੰ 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 ਆਮ ਆਦਮੀ ਪਾਰਟੀ ਨੂੰ ਜੀ।
ਸੋ ਉਸ ਉਸ ਪਰਸੈਂਟੇਜ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਜਿਹੜੀ ਕਾਂਗਰਸ ਆ ਉਹ ਦਾਅ ਖੇਡ ਰਹੀ ਆ। ਹਾਲੇ ਰੈਲੀਆਂ ਨਹੀਂ ਹੋ ਰਹੀਆਂ, ਜਾਂ ਤਾਂ ਗਰਮੀ ਜ਼ਿਆਦਾ ਹੋ ਗਈ ਆ। ਰੈਲੀਆਂ ਨਾ ਹੋਣ ਬਾਰੇ ਦਿੱਲੀ ਦੀ ਯੂਨਿਟ ਨੇ ਵੀ ਇਹਨਾਂ ਨੂੰ ਕਿਹਾ ਹੈਗਾ, ਸੈਂਟਰਲ ਯੂਨਿਟ ਨੇ ਵੀ ਤੁਸੀਂ ਸਰਗਰਮੀ ਸ਼ੁਰੂ ਕਰੋ।
ਹੂੰ
ਤੇ ਤੀਸਰਾ ਹੈਗਾ ਵੀ ਜਿਹੜਾ ਅਕਾਲੀ ਦਲ ਦਾ ਹੁਣ ਜਿਹੜੀ ਹੈਗੀ ਆ ਸੁਖਬੀਰ ਸਿੰਘ ਬਾਦਲ ਉਹਨੇ ਆਪਣੇ ਸਰਵਾਈਵਲ ਲਈ, ਆਪ ਲੀਡਰ ਬਣੇ ਰਹਿਣ ਲਈ ਲੀਡਰ ਉਹ ਸਰਵਾਈਵ ਕਰ ਰਹੇ ਨੇ। ਪੰਜ ਮੈਂਬਰੀ ਭਰਤੀ ਕਮੇਟੀ ਸਰਗਰਮੀ ਨਾਲ ਭਰਤੀ ਕਰ ਰਹੀ ਹੈਗੀ ਆ, ਉਹਦੇ ਚੋਂ ਕੌਣ ਲੀਡਰ ਉੱਭਰ ਆਉਂਦਾ, ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਉਹ ਇਹ ਕਾਫੀ ਫੈਸਲਾ ਕੁਨ ਹੋਏਗਾ।
ਹੂੰ
ਉਸ ਸਿਸਟਮ ਚੋਂ ਲੀਡਰ ਕੌਣ ਉੱਭਰਦਾ। ਜੇ ਤਾਂ ਇਕਬਾਲ ਸਿੰਘ ਝੂੰਦਾ ਜਾਂ ਸੰਤਾ ਸਿੰਘ ਉਮੈਦਪੁਰੀ ਵਰਗੇ ਜਿਹੜੇ ਬਹੁਤ ਹੀ ਸੋਬਰ ਗੁਰੂ ਦੇ ਸਿੱਖ ਨੇ ਉਹ ਸਾਹਮਣੇ ਆਉਂਦੇ ਆ, ਤਾਂ ਅਕਾਲੀ ਦਲ ਦਾ ਪੰਥਕ ਚਿਹਰਾ ਬਹੁਤ ਮਜ਼ਬੂਤ ਹੋਵੇਗਾ ਤੇ ਸਾਰੀ ਜਿਹੜੀ ਵਿਛੜੀ ਹੋਈ ਵੋਟ ਆ ਅਕਾਲੀ ਦਲ ਵੱਲ ਆ ਆ ਸਕਦੀ ਹੈਗੀ।
ਹੂੰ ਜੀ। ਹੂੰ ਉਹ ਦੁਬਾਰਾ ਜਿਹੜੀ ਉਧਰਲੇ ਬੰਨੇ ਆ ਸਕਦੀ, ਮਤਲਬ ਮੇਨ ਅਕਾਲੀ ਦਲ ਤੁਸੀਂ ਕਹਿੰਦੇ ਵੀ ਉਹ ਵੀ ਹੋ ਸਕਦਾ, ਤੇ ਦੂਜੇ ਬੰਨੇ ਭਾਈ ਅਮ੍ਰਿਤਪਾਲ ਸਿੰਘ ਵਾਲਾ ਧੜਾ, ਕਿਉਂਕਿ ਦੋ ਐਮਪੀ ਤਾਂ ਉਹਨਾਂ ਦੇ ਵੀ ਹੈਗੇ ਨੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਫਿਰ ਇੱਥੇ ਕੁਝ ਹੋ ਸਕਦਾ ਜਾਂ ਕਿਵੇਂ?
ਸੋ ਉਹ ਹਾਂ ਉਹ ਉਹ ਹੋ ਸਕਦਾ ਫਿਰ ਨਾ। ਬਿਲਕੁਲ, ਹਾਂ ਹਾਂਜੀ ਹਾਂਜੀ। ਸੋ ਅੰਮ੍ਰਿਤਪਾਲ ਸਿੰਘ ਦਾ ਇਹ ਹੈਗਾ ਵੀ ਉਸ ਉਹ ਧਿਰ ਹੁਣ ਕਿੰਨਾ ਆਰਗੇਨਾਈਜ਼ ਕਰ ਲੈਂਦੀ ਹੈਗੀ ਆ, ਕਿਉਂਕਿ ਸਰਦਾਰ ਅਜਮੇਰ ਸਿੰਘ ਨੇ ਵੀ ਇਹ ਗੱਲਾਂ ਉਠਾਈਆਂ ਨੇ ਵੀ ਸਭ ਤੋਂ ਜ਼ਿਆਦਾ ਜਿਹੜੀ ਡਰੀ ਹੋਈ ਆ ਭਾਰਤ ਸਰਕਾਰ, ਉਹ ਅੰਮ੍ਰਿਤਪਾਲ ਸਿੰਘ ਵਾਲੇ ਧੜੇ ਤੋਂ ਡਰੀ ਹੋਈ ਆ, ਹਨਾ।
ਹੂੰ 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 ਹੂੰ
ਉਹ ਕਹਿੰਦੇ ਵੀ ਹੁਣ ਜੇ ਆਪਾਂ ਕਹਿ ਰਹੇ ਹੈਗੇ ਆ ਵੀ ਭਾਰਤੀ ਜਨਤਾ ਪਾਰਟੀ ਸੁਖਬੀਰ ਸਿੰਘ ਬਾ ਆਪਾਂ ਵੀ ਕਹਿ ਰਹੇ ਵੀ ਸੁਖਬੀਰ ਸਿੰਘ ਬਾਦਲ ਤੋਂ ਖਹਿੜਾ ਛਡਾਉਣਾ ਚਾਹੁੰਦੀ ਆ, ਜੇ ਸੁਖਬੀਰ ਸਿੰਘ ਬਾਦਲ ਤੋਂ ਭਾਜਪਾ ਵਾਕਈ ਖਹਿੜਾ ਛਡਾਉਣਾ ਚਾਹੁੰਦੀ ਹੋਵੇ ਤਾਂ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾ ਕੇ ਇਸ ਧੜੇ ਦਾ ਸਫਾਇਆ ਹੋ ਸਕਦਾ ਹੈ, ਹਨਾ।
ਹੂੰ ਜੀ। ਹੂੰ ਜੀ। ਹੂੰ
ਪਰ ਭਾਰਤ ਸਰਕਾਰ ਇਸ ਗੱਲੋਂ ਡਰ ਰਹੀ ਹੈ ਵੀ ਉਹਦੀ ਬਦਲਵਾਂ ਆਊਗਾ ਕੌਣ।
ਹੂੰ ਹੂੰ ਹੂੰ
ਜੇ ਬਦਲਵਾਂ ਅੰਮ੍ਰਿਤਪਾਲ ਸਿੰਘ ਵਾਲਾ ਗਰੁੱਪ ਆ ਜਾਂਦਾ, ਉਹ ਤਾਂ ਸੁਖਬੀਰ ਸਿੰਘ ਬਾਦਲ ਨਾਲੋਂ ਤਾਂ ਉਹਨਾਂ ਲਈ ਬਹੁਤ ਵੱਡੀ ਚੁਣੌਤੀ ਹੋਵੇਗੀ, ਹਨਾ।
ਹੂੰ
ਸੋ ਇਸ ਕਰਕੇ ਉਹ ਹਾਲ ਦੀ ਘੜੀ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਹੀ ਸ਼੍ਰੋਮਣੀ ਕਮੇਟੀ ਦੇ ਕਾਬਜ਼ ਰੱਖਣਾ ਚਾਹੁੰਦੇ ਆ।
ਹੂੰ ਜੀ।
ਉਹ ਦੇਖ ਰਹੇ ਆ ਵੀ ਕਿਸ ਤਰ੍ਹਾਂ ਦਾ ਜਿਹੜਾ ਹੁੰਦਾ। ਹਾਂ, ਇਹ ਹੈਗਾ ਵੀ ਪੋਟੈਂਸ਼ੀਅਲ ਜਿਹੜੇ ਕੌਮ ਵਿੱਚ ਪਏ ਆ, ਕੌਮ ਜਿੰਨੀ ਰਿਜ਼ੈਂਟਮੈਂਟ ਚ ਆ, ਜਿੰਨੇ ਜ਼ਿਆਦਾ ਸੰਭਾਵਨਾਵਾਂ ਨੇ ਉਹ ਉਸ ਵਿਚਾਰਧਾਰਾ ਦੀਆਂ, ਕਿਉਂਕਿ ਦੋ ਮੈਂਬਰ ਆਫ ਪਾਰਲੀਮੈਂਟ ਨੂੰ ਬਿਨਾਂ ਕਿਸੇ ਸਰਗਰਮੀ ਤੋਂ ਜਿਤਾ ਦੇਣਾ, ਲੋਕਾਂ ਵੱਲੋਂ ਆਪ ਆਰਗੇਨਾਈਜ਼ ਹੋ ਕੇ ਜਿਤਾ ਦੇਣਾ, ਜੇ ਉਹ ਆਪ ਮੈਦਾਨ ਵਿੱਚ ਹੋਣ, ਜਿਹਦੀ ਕਿ ਸੰਭਾਵਨਾ ਨਹੀਂ ਵੀ ਉਹਨਾਂ ਨੂੰ ਛੱਡਿਆ ਜਾਊਗਾ, ਜੇ ਉਹ ਆਪ ਇਲੈਕਸ਼ਨਸ ਨੂੰ ਲੀਡ ਕਰਦੇ ਆ ਤਾਂ ਬਹੁਤ ਵੱਡਾ ਡੈਂਟ ਆ ਜਿਹੜਾ ਉਹ ਪਾ ਸਕਦੇ ਆ।
ਹੂੰ ਜੀ। ਹੂੰ ਜੀ ਜੀ।
ਸੋ ਉਹਨਾਂ ਉਹ ਕਦੋਂ ਬਾਹਰ ਆਉਂਦੇ ਆ ਜਾਂ ਕੀ ਉਹਨਾਂ ਦਾ ਸਿਨੈਰੀਓ ਬਣਦਾ, ਇਹ ਡਿਪੈਂਡ ਕਰੂਗਾ ਬਾਕੀ ਪੋਲਿਟਿਕਸ ਨੂੰ ਉਹ ਕਰਨ।
ਹੂੰ ਹੂੰ।